ਮਾਤਾ, ਕੀ ਨਾਂ?
ਨਿਰਮਲਾ।
ਤੇ ਕਿਹੜਾ ਪਿੰਡ ਹੈ?
ਸ਼੍ਰੀ ਰਾਮਪੁਰ ਕਲੋਨੀ।
ਹਾਂ, ਤੇ ਕੀ ਕੀ ਨੁਕਸਾਨ ਹੋਇਆ?
ਨੁਕਸਾਨ ਭਾਜੀ, ਬਿਸਤਰੇ ਵੀ ਸਾਰੇ ਰੁੜ ਗਏ ਆ, ਟੀਵੀ ਭੱਜ ਗਿਆ, ਮੰਜੇ ਭੱਜ ਗਏ। ਕੋਈ ਬਿਸਤਰਾ ਖਾਣ ਵਾਲਾ, ਜਿਹੜੇ ਨਾਲ ਸਿਲੰਡਰ ਸਲੁੰਡਰ ਉਹ ਵੀ ਰੁੜ ਗਿਆ। ਸਾਰਾ ਸਮਾਨ ਹੀ ਗਲ ਕੇ ਰੁੜ ਗਿਆ ਤੇ ਅਸੀਂ ਆਪਣੀ ਜਾਨਾਂ ਬਚਾ ਕੇ ਬੜੀ ਮੁਸ਼ਕਲ ਸਾਈਡ ਤੇ ਹੋਏ ਆ ਬਸ।
ਰਾਤੀ ਪਾਣੀ ਆਇਆ?
ਨਾ ਨਾ, ਇਹ 4-5 ਦਿਨ ਹੋਇਆ, ਪਰਸੋਂ ਚੌਥ ਦਾ ਆ, 4-5 ਦਿਨ ਹੋਇਆ, ਜਿੱਦਣ ਪਹਿਲੇ ਦਿਨ ਪਾਣੀ ਆਇਆ, ਉਦਣ ਦਾ ਅਸੀਂ ਬਸ ਕੋਈ ਇੱਧਰ, ਕੋਈ ਇੱਧਰ, ਇੱਧਰ ਇੱਧਰ ਵੜੇ ਦੇ ਆ। ਸਾਡੇ ਘਰ ਰਾਸ਼ਨ ਰੂਸ਼ਨ, ਰੋਟੀ ਪਾਣੀ ਆ ਲੰਗਰ ਹੋਣਾ ਲਿਆਂਦਾ ਸੀ ਤੇ ਉਹ ਖਾਧਾ ਅਸੀਂ। ਰੋਟੀ ਪਾਣੀ ਦੀ ਵੀ ਬੜੀ ਮੁਸ਼ਕਲ ਹੈ। ਚੁੱਲ੍ਹੇ ਚਾਲੇ ਸਭ ਸਿਲੰਡਰ ਸਲੁੰਡਰ ਰੁੜ ਗਿਆ। ਦਾਣੇ ਵੀ ਵਿੱਚੇ ਭੜੋਲਿਆਂ ਚੋਂ ਭੜੋਲਾ ਪੇਦਾ ਬਾਹਰ, ਦਾਣੇ ਵੀ ਖਰਾਬ ਹੋ ਗਏ ਆ।
ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ?
ਆ 15-16 ਘਰ ਨੇ ਸਾਡੇ, 16-17 ਘਰ ਆ ਜਿਹੜੇ, ਸਾਰਿਆਂ ਦਾ ਗਲ ਕੀ ਬੜਾ ਨੁਕਸਾਨ ਹੋਇਆ, ਕਿਸੇ ਦਾ ਕੋਈ ਸਮਾਨ ਨਹੀਂ ਬਚਿਆ। ਜਿਹੜੇ ਕਮਰੇ ਜਿਹਨਾਂ ਪੱਕੇ ਪਾਏ ਦੇ ਆ, ਉਹਨਾਂ ਦੇ ਵੀ ਫਰਸ਼ ਬਹਿ ਗਿਆ, ਟਾਈਲਾਂ ਟੂਲਾਂ ਸਭ ਭੱਜ ਗਿਆ, ਕਮਰਿਆਂ ਦੇ ਤਰੇੜਾਂ ਆ ਗਈਆਂ।
ਕੀ ਚਾਹੁੰਦੇ ਹੋ ਹੁਣ?
ਚਾਹੁੰਦੇ ਹਾਂ ਸਰਕਾਰ ਸਾਨੂੰ ਕੁਛ ਦੇਵੇ।
ਕੀ ਨਾਂ ਜੀ?
ਹਾਂਜੀ, ਮੈਂ ਗੁਰਵਿੰਦਰ ਜੀ। ਮੇਰਾ ਨਾਂ ਗੁਰਵਿੰਦਰ ਆ, ਪਿੰਡ ਮੇਰਾ ਸ਼੍ਰੀ ਰਾਮਪੁਰ ਕਲੋਨੀ ਹੈ। ਮੈਂ ਇਸ ਵਾਸੀ ਹਾਂ। ਮੇਰੇ ਜਿੰਨੇ ਇੱਥੇ ਅਸੀਂ ਘਰ 16 ਘਰ ਆ, ਸਾਡਾ ਪੂਰਾ ਦਾ ਪੂਰਾ ਨੁਕਸਾਨ ਹੋ ਗਿਆ। ਨਾ ਸਾਨੂੰ ਰਾਸ਼ਨ ਦੇਣ ਦੀ ਸਰਕਾਰਾਂ, ਨਾ ਸਾਨੂੰ। ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਲੋਕੀ ਬਾਹਰੋਂ ਸਾਨੂੰ ਰਾਸ਼ਨ ਦੇਣ ਦੇ ਨੇ। ਸਾਨੂੰ ਸਰਕਾਰਾਂ ਦਾ ਕੋਈ ਲਾਭ ਨਹੀਂ। ਅਸੀਂ ਇਹ ਹੁਣ ਦੀ ਸਰਕਾਰ ਨੂੰ ਅਸੀਂ ਆਪਣੇ ਕੋਲੋਂ ਵੋਟਾਂ ਪਾ ਕੇ ਲੋਕਾਂ ਨਾਲ ਲੜਾਈ ਝਗੜੇ ਕੀਤੇ, ਵੋਟਾਂ ਬਣਾਈਆਂ, ਵੋਟਾਂ ਦਿੱਤੀਆਂ ਇਹਨਾਂ ਨੂੰ। ਅਸੀਂ ਆਪਣੇ ਘਰਾਂ ਦੇ ਵਿੱਚ ਕਲਾ ਪਾ ਲਈ। ਦੂਸਰੀ ਗੱਲ, ਸਾਨੂੰ ਅਜੇ ਤੱਕ ਸਰਕਾਰਾਂ ਨੇ ਸਾਨੂੰ ਕੋਈ ਫਾਇਦਾ ਨਹੀਂ ਦਿੱਤਾ।
ਕੀ ਦੇਵੇ ਸਰਕਾਰ?
ਹਾਂ, ਸਾਨੂੰ ਇਹ ਆ ਵੀ ਸਾਨੂੰ ਇਹ ਲਾਭ ਦੇਵੇ ਵੀ ਸਾਡੇ ਕਮਰੇ ਜਾਂ ਸਾਨੂੰ ਰਹਿਣ ਨੂੰ ਜਾਂ ਸਾਡਾ ਮਤਲਬ ਕੋਈ ਵੀ ਰਾਸ਼ਨ ਆ, ਸਾਡਾ ਮਤਲਬ ਵੀ ਹੱਲ ਕਰੇ।
ਕੀ ਨਾਂ ਜੀ?
ਮੇਰਾ ਨਾਮ ਪੰਮੀ ਹੈ।
ਤੇ ਪਿੰਡ ਕਿਹੜਾ?
ਪਿੰਡ ਸ਼੍ਰੀ ਰਾਮਪੁਰ ਕਲੋਨੀ 'ਚ ਅਸੀਂ ਰਹਿੰਦੇ ਹਾਂ। ਤੇ ਇੱਧਰ ਪਾਣੀ ਦਾ ਬੜਾ ਨੁਕਸਾਨ ਹੋਇਆ ਅੰਦਰ। ਅਸੀਂ ਸਾਰਾ ਇੰਨਾ ਮਿਹਨਤ ਕਰਕੇ ਅਸੀਂ ਕੀਤਾ, ਪਰ ਕੋਈ ਇੱਧਰ ਸੁਵਿਧਾ ਨਹੀਂ ਮਿਲੀ ਸਾਨੂੰ। ਸਾਰੇ ਸਾਡਾ ਟੁੱਟ ਟੁੱਟ ਗਿਆ, ਇੱਧਰ ਕੋਈ ਨਹੀਂ ਵੜਿਆ ਅੱਜ ਤੱਕ। ਨਾ ਰਾਸ਼ਨ ਪਿੱਛੋਂ ਆਉਂਦੇ ਆ, ਰਾਸ਼ਨ ਵੀ ਮਗਰੋਂ ਵਾਪਸ ਹੋਈ ਜਾਂਦੇ ਆ। ਇੱਧਰ ਤੱਕ ਕੁਛ ਨਹੀਂ ਮਿਲਿਆ ਸਾਨੂੰ। ਨਾ ਸਾਡੇ ਸਰਪੰਚ ਤੱਕ ਇੱਧਰ ਪਹੁੰਚੇ, ਨਾ ਕੋਈ ਮੈਂਬਰ ਇੱਧਰ ਆਏ ਸਾਡੇ। ਤੇ ਅਸੀਂ ਕੋਠਿਆਂ ਤੇ ਰਾਤ, ਬੱਚਿਆਂ ਤੱਕ ਅਸੀਂ ਉੱਤੇ ਕੋਠਿਆਂ ਤੇ ਰਾਤ ਗੁਜ਼ਾਰੀ, ਪਰ ਇੱਧਰ ਕੋਈ ਸਾਡੇ ਨਹੀਂ ਵੜਿਆ ਕੋਈ।
ਤੇ ਕਿੰਨੇ ਕੁ ਕਮਰਿਆਂ ਦਾ ਨੁਕਸਾਨ ਹੋਇਆ?
ਕਮਰੇ, ਤਿੰਨ ਕਮਰੇ ਦਾ ਨੁਕਸਾਨ ਤੇ ਬਰਾਂਡੇ ਦਾ ਨੁਕਸਾਨ ਹੋ ਗਿਆ ਸਾਡੇ।
ਤੇ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਚਲੋ ਸਾਨੂੰ ਕੋਈ ਇਹ ਆਏ, ਸਾਨੂੰ ਕੋਈ ਦੇਖੇ, ਸਾਡੇ ਘਰ ਬਾਰ ਦੇਖੇ ਆ ਕੇ, ਸਾਨੂੰ ਕੋਈ ਮਿਲੇ ਕੋਈ, ਅਸੀਂ ਆਪਣਾ ਇਹ ਕਰੀਏ ਆਪਣਾ। ਪਰ ਇੱਧਰ ਕੋਈ ਤੱਕ ਸਾਡੇ ਨਹੀਂ। ਪਿੰਡ ਸਾਰੇ ਆਏ, ਪਿੰਡ ਸਾਰਿਆਂ ਦੇ ਘਰ ਘਰ ਆਂਦੇ, ਪਰ ਇੱਧਰ ਸਾਡੇ ਘਰ ਕੋਈ ਨਹੀਂ ਵੜਿਆ ਆ ਕੇ। ਨਾ ਹੀ ਮੈਂਬਰਾਂ ਨੇ ਸਾਨੂੰ ਇੱਧਰ ਇਹ ਕੀਤਾ, ਨਾ ਹੀ ਸਰਪੰਚਾਂ ਨੇ ਕਿ ਅਸੀਂ ਇੱਧਰ ਲਿਆਈਏ ਤੇ ਆਪਣੇ ਦਸੀਏ, ਅਸੀਂ ਆਪਣੇ ਘਰ ਬਾਰ ਦਿਖਾਈਏ ਇਹਨਾਂ ਨੂੰ। ਇੱਧਰ ਕੋਈ ਨਹੀਂ ਪਹੁੰਚਿਆ।
ਮੈਂਬਰ ਨਹੀਂ, ਸਰਪੰਚ ਨਹੀਂ, ਸਰਕਾਰਾਂ ਨਹੀਂ, ਜਿਹੜਾ ਆਂਦਾ ਹੋ ਕੇ ਚੱਲ ਜਾਂਦਾ ਪਿੱਛੋਂ ਪਿੱਛੋਂ ਹੀ। ਕੋਈ ਨਹੀਂ ਸਾਡੇ ਵੱਲ ਵੇਖਦਾ। ਨੋਰ ਪੈ ਗਏ ਨਾ ਗੱਭੇ ਘਰਾਂ 'ਚ, ਕੁਝ ਵੀ ਨਹੀਂ ਕਹਿ ਸਕਦੇ ਹੁਣ ਅਸੀਂ।
ਸਿਰਫ ਰਾਸ਼ਨ ਹੀ ਮਿਲਣ ਡਿਆ ਖਾਣ ਨੂੰ?
ਰਾਸ਼ਨ ਵੀ ਕੋਈ ਦੇ ਜਾਂਦਾ ਤੇ ਕੋਈ ਦੇ ਕੇ ਨਹੀਂ ਜਾਂਦਾ। ਅੱਗੇ ਅੱਗੇ ਲੰਘੀ ਜਾਣ ਡੇ ਦੇ ਨੇ, ਪਿੱਛੋਂ ਮੋੜੀ ਜਾਣ ਡੇ ਦੇ। ਕੀ ਕਹੀਏ ਹੁਣ ਕਿਸੇ ਨੂੰ ਵੀ।